ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੁਹਾਡੇ ਖਾਤਰ ਬਹੁਤ ਸਾਰੀ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ bullet ਵੀ ਮਿਲੂਗਾ, ਗੱਡੀਆਂ ਮਿਲਣਗੀਆਂ, ਸਾਰਾ ਕੁਝ ਤੁਸੀਂ ਦੇਖੋਗੇ ਤੇ ਆਪਣੀ ਵੀਡੀਓ ਨਾਲ ਬਸ ਬਣੇ ਰਹੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਸੀਂ ਕਿਹੜੇ ਵੀ ਪਿੰਡ ਤੋਂ, ਕਿਹੜੇ ਵੀ ਸ਼ਹਿਰ ਤੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ ਤੁਸੀਂ ਵੇਚਣਾ ਜੇ ਚਾਹੁੰਦੇ ਹੋ, ਕੋਠੀ ਹੈ, ਘਰ, ਮਕਾਨ ਹੈ, ਮਹਿਲ ਹੈ, ਹਵੇਲੀ, ਕੁਝ ਵੀ ਹੈ ਚਾਹੇ, ਕਿਸੇ ਵੀ ਏਰੀਆ 'ਚ ਆਪਣੇ ਕੋਲੇ ਭੇਜੋ ਇੱਕ ਵਧੀਆ ਵੀਡੀਓ ਬਣਾ ਕੇ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ। ਆਪਣੇ ਚੈਨਲ ਦਾ WhatsApp number ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ, ਜਿਨ੍ਹਾਂ ਵਿੱਚੋਂ ਪਹਿਲੀ ਆਪਾਂ ਤੁਹਾਡੇ ਖਾਤਰ ਸਕੂਲ ਬੱਸ ਲੈ ਕੇ ਪਹੁੰਚੇ ਹਾਂ। ਸਕੂਲ ਬੱਸ ਹੈ ਜੀ, ਉਨੱਤੀ ਸੀਟਡ ਹੈ, ਦੋ ਹਜ਼ਾਰ ਸੋਲਾਂ ਮਾਡਲ ਹੈ। ਤੇ ਬਹੁਤ ਸਾਰੇ ਆਪਣੇ ਕੋਲੇ ਕਮੈਂਟ ਆ ਰਹੇ ਸੀਗੇ, ਤੁਸੀਂ ਕਹਿੰਦੇ ਸੀਗੇ ਵੀ ਤੁਹਾਨੂੰ ਪਤਾ ਹੀ ਹੈ ਜੀ, ਕਮੈਂਟ ਆਪਾਂ ਤੁਹਾਡੇ ਹਰ ਰੋਜ਼ ਚੈੱਕ ਕਰਦੇ ਹੁੰਦੇ ਆ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਆਪਾਂ ਮਸ਼ੀਨਰੀਆਂ ਪਾਉਂਦੇ ਹਾਂ ਵੀਡੀਓ 'ਚ। ਤੇ ਬੱਸ ਹੈ ਜੀ ਆਹ, ਦੂਜੇ ਨਾਮ ਹੈ, ਜਿੰਨੇ ਵੀ ਡਾਕੂਮੈਂਟ ਹੁੰਦੇ ਆ, ਕਾਗਜ਼ ਪੱਤਰ ਹੁੰਦੇ ਆ, ਸਾਰੇ ਆਪਾਂ ਨੂੰ ਮਿਲ ਜਾਣਗੇ ਤੇ ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ। ਬੱਸ ਦਾ ਜਿਹੜਾ ਨੰਬਰ ਲੱਗਿਆ ਹੋਇਆ ਉਹ ਫਿਰੋਜ਼ਪੁਰ ਦਾ ਲੱਗਿਆ ਹੋਇਆ। ਤੇ ਡਿਮਾਂਡ ਦੀ ਆਪਾਂ ਗੱਲ ਕਰੀਏ, ਤੇਰਾਂ ਲੱਖ ਰੁਪਿਆ ਮਾਲਕ ਨੇ ਕਿਹਾ। ਤੇ ਫਰੀਦਕੋਟ ਬੱਸ ਆਹ ਖੜੀ ਆ, ਜਾ ਕੇ ਕਿਸੇ ਨੇ ਦੇਖਣੀ ਆ, ਚਲਾ ਕੇ ਦੇਖਣੀ, ਟਰਾਈ ਲੈਣੀ ਆ, ਕੋਈ ਖਰੀਦਣ ਦਾ ਚਾਹਵਾਨ ਹੈ ਤਾਂ ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ। ਤੇਰਾਂ ਲੱਖ ਰੁਪਿਆ ਡਿਮਾਂਡ ਹੈ ਇੱਕ ਵਾਰੀ, ਬਾਕੀ ਹੋ ਜਾਊਗਾ ਮੌਕੇ ਤੇ। ਤੇ ਉਨੱਤੀ ਸੀਟ ਪਾਸ ਹੈ ਜੀ, ਉਨੱਤੀ ਸੀਟਡ ਹੈ। ਬਾਕੀ ਤੁਹਾਡੇ ਸਾਹਮਣੇ ਜੀ, ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਲਈਆਂ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਪਚਾਨਵੇਂ ਜ਼ੀਰੋ ਤੇਰਾਂ ਬਾਨਵੇਂ ਨੌ ਸੌ ਸਤਾਈ। ਤੇ ਹੁਣ ਤੁਸੀਂ ਦੇਖੋ, ਇੱਕ ਆਪਾਂ ਸਵਿਫਟ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਜੀ। ਵੀਡੀਓ ਇਹਨਾਂ ਨੇ ਬਹੁਤ ਚੰਗੀ ਆਪਣੇ ਕੋਲੇ ਬਣਾ ਕੇ ਭੇਜੀ ਹੈ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ ਜਾਂ ਕੋਠੀ ਹੈ, ਘਰ ਹੈ, ਤਾਂ ਜਿਵੇਂ ਕਿ ਇਹਨਾਂ ਨੇ ਵੀਡੀਓ ਬਣਾਈ ਹੈ, ਫੋਨ ਨੂੰ ਟੇਢਾ ਕਰਕੇ ਵਧੀਆ ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ। ਨੰਬਰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਨੀਚੇ ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਊਗਾ। ਜਿਹੜੀ ਸਵਿਫਟ ਗੱਡੀ ਤੁਸੀਂ ਦੇਖ ਰਹੇ ਹੋ, ਆਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਅੜਤਾਲੀ ਹਜ਼ਾਰ ਕੁੱਲ ਚੱਲੀ ਹੋਈ ਹੈ। ਇੰਜਣ ਗੇਅਰ ਵੱਲੋਂ ਕੋਈ ਪ੍ਰੋਬਲਮ ਨਹੀਂ, ਏਸੀ ਹੀਟਰ ਵਰਕਿੰਗ 'ਚ ਹੈ, ਬੈਕ ਸਾਈਡ ਕੈਮਰਾ ਲੱਗਿਆ ਹੋਇਆ, ਮਿਊਜ਼ਿਕ ਸਿਸਟਮ ਸਾਰਾ ਕੁਝ ਵਧੀਆ। ਅੰਦਰ ਆਪਾਂ ਨੂੰ ਐਲ ਸੀ ਡੀ ਲੱਗੀ ਹੋਈ ਮਿਲ ਜੂਗੀ। ਗੱਡੀ ਖੜੀ ਹੈ ਲੁਧਿਆਣੇ ਏਰੀਆ 'ਚ। ਗੱਡੀ ਦਾ ਨੰਬਰ ਜਿਹੜਾ ਲੱਗਿਆ ਹੋਇਆ ਉਹ ਗਿੱਦੜਬਾਹੇ ਦਾ। ਤੇ ਡਿਮਾਂਡ ਮਾਲਕ ਨੇ ਪੰਜ ਪੰਦਰਾਂ ਇੱਕ ਵਾਰੀ ਕਿਹਾ, ਬਾਕੀ ਕਹਿੰਦੇ ਸੀਗੇ ਕਰ ਲਾਂਗੇ ਮੌਕੇ ਤੇ, ਕੋਈ ਨੁਕਸ ਨਹੀਂ। ਕੁੱਲ ਅੜਤਾਲੀ ਹਜ਼ਾਰ ਚੱਲੀ ਹੋਈ ਹੈ। ਤੇ ਮਾਲਕ ਨੇ ਕਿਹਾ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਰੰਟੀ ਹੈ, ਚਾਹੇ ਰੰਗ ਦੀ, ਇੰਜਣ ਗੇਅਰ ਦੀ, ਹਰ ਚੀਜ਼ ਦੀ। ਤੇ ਚਾਬੀਆਂ ਓਰੀਜਨਲ ਆਪਾਂ ਨੂੰ ਨਾਲ ਮਿਲ ਜਾਣਗੀਆਂ। ਨੰਬਰ ਮਾਲਕ ਦਾ ਨੜਿਨਵੇਂ ਇੱਕ ਸੌ ਪੰਤਾਲੀ ਉਨਾਨਵੇਂ ਪੰਜ ਸੌ ਪੈਂਹਠ, ਨੰਬਰ ਤੇ ਗੱਲ ਆਪੇ ਕਰ ਲਿਓ।
ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਣੇ ਕੋਲੇ ਜਿਹੜੀ ਤੀਸਰੀ ਮਸ਼ੀਨਰੀ ਪਹੁੰਚੀ ਆ, ਆਪਣੇ ਕੋਲੇ ਛੋਟਾ ਹਾਥੀ ਪਹੁੰਚਿਆ, ਮਾਲਕ ਨੇ ਵੇਚਣਾ ਆ। ਛੋਟਾ ਹਾਥੀ ਪੰਜਾਬ ਨੰਬਰ ਹੈ ਜੀ, ਕੰਡੀਸ਼ਨ ਆਲ ਓਕੇ ਆਪਾਂ ਨੂੰ ਮਿਲ ਜੂਗੀ। ਟਾਟਾ ਦਾ ਏਸ ਛੋਟਾ ਹਾਥੀ ਆ, ਪੰਦਰਾਂ ਮਾਡਲ ਹੈ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਬਿਲਕੁਲ ਨਵੀਂ ਮਿਲੂਗੀ, ਬੈਟਰੀ ਬਿਲਕੁਲ ਨਵੀਂ ਹੈ ਜੀ, ਫਰੈਸ਼ ਆ। ਬਰਨਾਲਾ ਨੰਬਰ ਹੈ ਜੀ, ਬਰਨਾਲਾ ਨੰਬਰ ਹੈ, ਲੋਕਲ ਹੀ ਖੜਾ ਹੈ। ਤੇ ਚਲਾ ਕੇ ਦੇਖਣਾ ਹੋਵੇ ਕਿਸੇ ਨੇ, ਕਿਸੇ ਨੂੰ ਪਸੰਦ ਆਉਂਦਾ, ਕੋਈ ਮੇਰਾ ਭਰਾ ਕੋਈ ਵੀ ਖਰੀਦਣ ਦਾ ਚਾਹਵਾਨ ਹੈ ਜੀ, ਤਾਂ ਜਾ ਕੇ ਦੇਖ ਸਕਦੇ ਹੋ। ਏਰੀਆ ਤੁਹਾਨੂੰ ਮੈਂ ਕਨਫਰਮ ਕਰ ਹੀ ਦਿੱਤਾ। ਢਾਈ ਲੱਖ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਤੇ ਰੇਟ ਇੱਕ ਵਾਰੀ ਡਿਮਾਂਡ ਹੈ ਜੀ, ਰੇਟ ਫਿਕਸ ਨਹੀਂ ਹੈਗਾ। ਹਾਂ, ਤੇ ਜਾ ਕੇ ਕਿਸੇ ਨੇ ਦੇਖਣਾ, ਜਾ ਕੇ ਦੇਖੋ। ਬਾਕੀ ਤੁਸੀਂ ਜਦੋਂ ਜਾਓਗੇ ਤੇ ਗੱਲਬਾਤ ਮਾਲਕ ਨਾਲ ਕਰੋਗੇ ਤੇ ਰੇਟ ਮੌਕੇ ਤੇ ਹੋ ਜਾਊਗਾ, ਉੱਪਰ ਨੀਚੇ ਰੇਟ ਹੋ ਜਾਊਗਾ, ਰੇਟ ਦੀ ਟੈਨਸ਼ਨ ਨਾ ਲਿਓ। ਤੇ ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ, ਜਿਨ੍ਹਾਂ ਦੀ ਆ ਜਿਨ੍ਹਾਂ ਦਾ ਛੋਟਾ ਹਾਥੀ ਹੈ ਜੀ, ਨੜਿਨਵੇਂ ਇੱਕ ਸੌ ਚੁਤਾਲੀ ਬਾਹਠ ਪੰਜ ਸੌ ਅਠਾਸੀ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਗੱਲ ਕਿਸੇ ਵੀ ਤਰ੍ਹਾਂ ਦੀ ਕਰਨੀ ਹੈ ਤੇ ਕੋਈ ਵੀ ਆ ਛੋਟਾ ਹਾਥੀ ਖਰੀਦਣਾ ਜੇ ਚਾਹੁੰਦਾ ਹੈਗਾ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ, bullet ਵੀ ਦੇਖੋਗੇ, ਹੋਰ ਵੀ ਗੱਡੀਆਂ ਤੁਸੀਂ ਦੇਖੋਗੇ। ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਾਂਗੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਕੁਝ ਵੀ ਹੈਗਾ ਵੇਚਣ ਵਾਸਤੇ, ਜਿਵੇਂ ਘਰ ਹੋ ਗਿਆ, ਕੋਠੀ ਹੋ ਗਈ, ਜਾਂ ਫਿਰ ਕੋਈ ਥਾਰ ਗੱਡੀ ਹੋ ਗਈ, ਮੋਟਰਸਾਈਕਲ ਹੋ ਗਿਆ, bullet ਹੋ ਗਿਆ, ਕੋਈ ਗੱਡੀ ਹੋ ਗਈ, ਕੁਝ ਵੀ ਹੈ ਚਾਹੇ, ਇੱਦਾਂ ਨਾ ਸਮਝੋ ਵੀ ਇਕੱਲੇ ਆਪਾਂ ਪੰਜਾਬ 'ਚੋਂ ਐਡ ਕਰਦੇ ਹਾਂ, ਆਪਾਂ ਹਰ ਏਰੀਏ 'ਚੋਂ ਐਡ ਕਰਦੇ ਹਾਂ। ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਬਸ ਆਪਣੇ ਕੋਲੇ ਵੀਡੀਓ ਬਣਾ ਕੇ ਭੇਜ ਦਿਓ, ਚਾਹੇ ਤੁਸੀਂ ਖੇਤਾਂ 'ਚ ਬੈਠੇ ਹੋ, ਚਾਹੇ ਤੁਸੀਂ ਪਿੰਡ 'ਚੋਂ, ਚਾਹੇ ਤੁਸੀਂ ਬੈਠੇ ਹੋ ਸ਼ਹਿਰ 'ਚ, ਜਿੱਥੇ ਵੀ ਹੋ, ਬਸ ਮੇਨ ਗੱਲ ਹੈ ਭੇਜ ਦਿਆ ਕਰੋ ਆਪਣੇ ਨੰਬਰ 'ਤੇ। ਆਪਣਾ ਨੰਬਰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਨੀਚੇ ਲਿਖਿਆ ਰਹਿੰਦਾ ਜੀ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਤੇ ਨਾਲ ਦੀ ਨਾਲ ਮੈਨੂੰ ਦੱਸਿਓ ਲਾਜ਼ਮੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ। ਜੇ ਵਧੀਆ ਲੱਗ ਰਹੀ ਆ ਤਾਂ ਕਮੈਂਟ ਵੀ ਕਰਿਓ ਤੇ ਤੁਹਾਨੂੰ ਇੱਕ ਨੀਚੇ ਲਾਈਕ ਦਾ ਬਟਨ ਮਿਲੂਗਾ, ਉਹਨੂੰ ਵੀ ਜ਼ਰੂਰ ਦੱਬ ਦਿਓ। ਤੇ ਪਹਿਲੀ ਵਾਰ ਜਿੰਨੇ ਆਏ ਹੋ ਜੀ ਤੁਸੀਂ, ਤੇ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਸਬਸਕ੍ਰਾਈਬ ਵੀ ਲਾਜ਼ਮੀ ਕਰ ਦਿਓ ਵੀਡੀਓ ਨੂੰ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਦੇ ਰਿਹਾ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ। ਤੇ ਹੁਣ ਆਪਾਂ bullet ਦੀ ਗੱਲ ਕਰਦੇ ਹਾਂ ਜੀ। Bullet ਜਿਹੜਾ ਆਪਾਂ ਲੈ ਕੇ ਪਹੁੰਚੇ ਹਾਂ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਪੰਦਰਾਂ ਮਾਡਲ ਹੈ, ਸਿਲਵਰ ਕਲਰ 'ਚ ਹੈ, ਬਰਨਾਲੇ ਖੜਾ ਹੈਗਾ ਤੇ ਰੇਟ ਪਚਾਨਵੇਂ ਹਜ਼ਾਰ ਕਿਹਾ ਇਹਨਾਂ ਨੇ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਹੋ ਜਾਊਗਾ।
ਤੇ ਕਿਸੇ ਨੂੰ ਪਸੰਦ ਆਉਂਦਾ ਹੈ, ਪਚਾਨਵੇਂ ਹਜ਼ਾਰ ਇੱਕ ਵਾਰੀ ਡਿਮਾਂਡ ਹੈ, ਜਾ ਕੇ ਦੇਖ ਸਕਦੇ ਹੋ ਇਹਨਾਂ ਦੇ ਏਰੀਆ 'ਚ, ਇਹਨਾਂ ਦੇ ਘਰੇ ਖੜਾ ਹੈਗਾ। ਜੇ ਆਪਾਂ ਨੰਬਰ ਦੀ ਗੱਲ ਕਰੀਏ, ਪੰਜਾਬ ਨੰਬਰ ਹੈ। ਬਾਕੀ ਤੁਹਾਡੇ ਸਾਹਮਣੇ ਹੈ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਤੇ ਵਧੀਆ bullet ਹੈ ਜੀ, ਸ਼ੌਂਕ ਨਾਲ ਵਧੀਆ ਰੱਖਿਆ ਹੋਇਆ ਤੇ ਸ਼ੌਂਕੀਆ ਹੀ bullet ਰੱਖਿਆ ਹੋਇਆ, ਘਰੇ ਖੜਾ ਹੈਗਾ। ਤੇ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਬਾਕੀ ਤੁਸੀਂ ਗੱਲ ਆਪੇ ਕਰ ਲਿਓ। ਤੇ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ, ਅਠਾਨਵੇਂ ਇੱਕ ਸੌ ਸਤਵੰਜਾ ਅਠਾਹਠ ਅੱਠ ਸੌ ਬਵੰਜਾ ਨੰਬਰ ਤੇ ਗੱਲ ਕਰ ਲਿਓ ਇੱਕ ਵਾਰੀ ਲਾਜ਼ਮੀ, ਜੇ ਕਿਸੇ ਨੂੰ ਪਸੰਦ ਆਏਗਾ। ਹੁਣ ਤੁਹਾਨੂੰ ਇੱਕ ਗੱਡੀ ਦਿਖਾਉਣਾ ਜੀ ਮੈਂ। ਗੱਡੀ ਤੁਸੀਂ ਦੇਖੋ, ਜੈਨ ਗੱਡੀ ਆ। ਗੱਡੀ ਦਾ ਮਾਡਲ ਦੋ ਹਜ਼ਾਰ ਚਾਰ ਹੈ, ਹਰਿਆਣਾ ਨੰਬਰ ਹੈ ਜੀ। ਟਾਇਰ ਟੱਪਾ ਵਧੀਆ ਹੈ, ਵਿੰਡੋ ਪਾਵਰ ਹੈ ਤੇ ਫਰੀਦਕੋਟ ਮਾਲਕ ਨੂੰ ਏਰੀਆ ਲੱਗਦਾ ਗਾ। ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ। ਤੇ ਸਾਰਾ ਕੁਝ ਵਧੀਆ ਜੀ ਟੋਟਲੀ। ਗੱਡੀ ਸਿਲਵਰ ਕਲਰ 'ਚ ਹੈ, ਰੰਗ ਵਧੀਆ ਹੈ, ਅੰਦਰੋਂ ਵਧੀਆ ਹੈ, ਟੋਪ ਦੀ ਗੱਡੀ ਹੈ। ਬਵੰਜਾ ਹਜ਼ਾਰ ਰੁਪਈਆ ਮਾਲਕ ਨੇ ਰੇਟ ਮੰਗਿਆ ਗਾ। ਬਾਕੀ ਮਾਲਕ ਨੇ ਕਿਹਾ ਰੇਟ ਉੱਪਰ ਥੱਲੇ ਹੋ ਜਾਊਗਾ, ਇੱਕ ਵਾਰੀ ਸਿਰਫ ਡਿਮਾਂਡ ਹੈ। ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ ਆਹ, ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੇ ਚਲਾ ਕੇ ਦੇਖ ਸਕਦੇ ਹੋ। ਬਾਕੀ ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਦਿੱਤਾ, ਕਿਸੇ ਨੂੰ ਵੀ ਪਸੰਦ ਆਉਂਦੀ ਹੈ ਨੰਬਰ ਕਰੋ ਜੀ ਨੋਟ, ਚੁਰਾਨਵੇਂ ਇੱਕ ਸੌ ਪਝੱਤਰ ਜ਼ੀਰੋ ਸੰਤਾਲੀ ਜ਼ੀਰੋ ਨੌ ਨੰਬਰ ਤੇ ਗੱਲ ਲਾਜ਼ਮੀ ਕਰ ਲਿਓ। ਹੁਣ ਤੁਸੀਂ ਦੇਖੋ ਜੀ, ਇੱਕ ਆਪਾਂ ਸਿਟੀ ਸੌ ਮੋਟਰਸਾਈਕਲ ਤੁਹਾਡੇ ਖਾਤਰ ਲੈ ਕੇ ਪਹੁੰਚੇ ਆ ਜੀ। ਸਿਟੀ ਸੌ ਕੰਡੀਸ਼ਨ ਆਲ ਓਕੇ ਹੈ ਤੇ ਮਾਡਲ ਪੰਦਰਾਂ ਜੀ, ਸੱਤਵੇਂ ਮਹੀਨੇ ਦਾ ਦੋ ਹਜ਼ਾਰ ਪੰਦਰਾਂ। ਇਹਨਾਂ ਦਾ ਪਿੰਡ ਭੁਰੜੀ ਹੈ ਤੇ ਡਾਕਖਾਨਾ ਚਮਕੌਰ ਸਾਹਿਬ, ਜ਼ਿਲ੍ਹਾ ਲੱਗਦਾ ਰੋਪੜ। ਤੇ ਮਾਡਲ ਤੁਹਾਨੂੰ ਮੈਂ ਦੱਸ ਹੀ ਦਿੱਤਾ, ਰੇਟ ਬਿਆਲੀ ਹਜ਼ਾਰ ਹੈ ਤੇ ਵਧੀਆ ਮੋਟਰਸਾਈਕਲ ਹੈ ਜੀ। ਕੰਡੀਸ਼ਨ ਆਲ ਓਕੇ ਹੈ। ਮਾਲਕ ਨੇ ਕਿਹਾ ਵੀ ਟਾਇਰ ਟੱਪਾ ਸਾਰਾ ਕੁਝ ਵਧੀਆ ਪਿਆ, ਜਮਾ ਨਹੀਂ ਚੱਲਿਆ ਤੇ ਚੱਲਿਆ ਕੁੱਲ ਚੌਂਤੀ ਹਜ਼ਾਰ ਦੋ ਸੌ ਪੈਂਤੀ ਕਿਲੋਮੀਟਰ ਹੈ। ਤੇ ਇਹਨਾਂ ਨੇ ਵੇਚਣਾ ਹੁਣ, ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ, ਤੁਸੀਂ ਨੋਟ ਕਰ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਏ। ਬਾਕੀ ਮਸ਼ੀਨਰੀਆਂ ਦੀ ਪੂਰੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਦੱਸੋ ਮੈਨੂੰ। ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਚੈਨਲ ਨੂੰ ਜੀ। ਤੇ ਕਿਸੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈਗਾ ਵੇਚਣ ਵਾਸਤੇ, ਆਪਣੇ ਕੋਲੇ ਭੇਜੋ। ਆਪਣਾ ਨੰਬਰ ਹਰੇ ਜਿਹੇ ਅੱਖਰਾਂ 'ਚ ਨੀਚੇ ਲਿਖਿਆ ਹੋਇਆ ਹੈ।